ਸਤਿ ਸ਼੍ਰੀ ਅਕਾਲ ਸਰ ਜੀ। ਹਾਂਜੀ ਸਰ ਜੀ, ਮੈਂ ਤੁਹਾਡੇ ਤੋਂ ਕੁਝ ਸਵਾਲ ਪੁੱਛਣ ਜਾ ਰਹੀ ਹਾਂ।
ਹਾਂਜੀ।
ਹਾਂਜੀ, ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਜੋ ਭਰਤੀ ਹੋਏ ਮੁਲਾਜ਼ਮ ਨੇ, ਉਹ ਕਿਸ ਪੇ ਕਮਿਸ਼ਨ ਦੀ ਮੰਗ ਕਰ ਰਹੇ ਨੇ?
ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮਾਂ ਜੋ ਉਹਨਾਂ ਦੀ ਮੁੱਖ ਮੰਗ ਇਹ ਆ ਕਿ ਸਾਨੂੰ ਛੇਵਾਂ ਪੇ ਕਮਿਸ਼ਨ ਲਾਗੂ ਕੀਤੀ ਜਾਵੇ। ਜਿਸ ਤਰ੍ਹਾਂ ਸੋਲਾਂ ਸੱਤ ਦੋ ਹਜ਼ਾਰ ਵੀਹ ਤੋਂ ਜੋ ਮੁਲਾਜ਼ਮ ਭਰਤੀ ਹੋਏ ਨੇ, ਉਹਨਾਂ ਦੀਆਂ ਤਨਖਾਹਾਂ ਵਿੱਚ ਹਜ਼ਾਰਾਂ ਰੁਪਈਆ ਫਰਕ ਆ, ਪਰ ਪੰਜਾਬ ਸਰਕਾਰ ਵੱਲੋਂ ਧੱਕੇ ਨਾਲ ਜੋ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮਾਂ ਸੱਤਵਾਂ ਪੇ ਲਾਗੂ ਕੀਤਾ ਜਾ ਰਿਹਾ ਹੈ, ਜਿਸ ਕਰਕੇ ਜੋ ਪੰਜਾਬ ਦੇ ਮੁਲਾਜ਼ਮ ਵੱਲੋਂ ਵਿਰੋਧ ਕੀਤਾ ਜਾ ਰਿਹਾ। ਉਹਨਾਂ ਦੀ ਮੁੱਖ ਮੰਗ ਇਹੀ ਆ ਵੀ ਸਾਨੂੰ ਛੇਵਾਂ ਪੇ ਲਾਗੂ ਕੀਤਾ ਜਾਵੇ। ਹਾਂਜੀ ਮੈਡਮ।
ਹਾਂਜੀ, ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਵੱਲੋਂ ਸੰਗਰੂਰ ਵਿੱਚ ਲਗਾਤਾਰ ਪ੍ਰਾਪਤੀ ਮੋਰਚਾ ਕਦੋਂ ਲਗਾਇਆ ਜਾ ਰਿਹਾ ਜੀ?
ਪੁਰਾਣੀ ਪੈਨਸ਼ਨ ਪ੍ਰਾਪਤੀ ਮੋਰਚੇ ਵੱਲੋਂ ਇੱਕ, ਦੋ ਤੇ ਤਿੰਨ ਅਕਤੂਬਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਦਾ ਸ਼ਹਿਰ ਜੋ ਸੰਗਰੂਰ ਹੈ, ਉਹਦੇ ਵਿੱਚ ਰੋਸ ਮਾਰਚ ਕੱਢਿਆ ਜਾਊਗਾ, ਝੰਡਾ ਮਾਰਚ ਕੱਢਿਆ ਜਾਊਗਾ ਤੇ ਭਗਵੰਤ ਮਾਨ ਜੋ ਕਿ ਸਰਕਾਰ ਦੀ ਪੋਲ ਵੀ ਖੋਲ੍ਹੀ ਜਾਵੇਗੀ, ਕਿਉਂਕਿ ਪੰਜਾਬ ਸਰਕਾਰ ਵੱਲੋਂ ਇੱਕ ਦੋ ਹਜ਼ਾਰ ਬਾਈ ਦੇ ਵਿੱਚ ਲੰਗੜਾ ਨੋਟਿਸ ਕੀਤਾ ਗਿਆ ਸੀ, ਪਰ ਅਜੇ ਤੱਕ ਜੋ ਪੁਰਾਣੀ ਪੈਨਸ਼ਨ ਸਕੀਮਾਂ ਲਾਗੂ ਨਹੀਂ ਕੀਤੀ ਗਈ। ਮੰਗ ਆ ਮੁਲਾਜ਼ਮਾਂ ਦੀ ਜੋ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਇਆ ਵੀ ਸਾਨੂੰ ਨਿਯਮ ਉੱਨੀ ਸੌ ਬਹੱਤਰ ਅਨੁਸਾਰ ਪੁਰਾਣੀ ਪੈਨਸ਼ਨ ਸਕੀਮ ਲਾਗੂ ਕੀਤਾ ਜਾਵੇ। ਹਾਂਜੀ ਮੈਡਮ।
ਹਾਂਜੀ, ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮਾਂ ਨੂੰ ਕਦੋਂ ਪੱਕਾ ਕੀਤਾ ਜਾਵੇਗਾ ਜੀ?
ਮੁੱਖ ਮੰਤਰੀ ਭਗਵੰਤ ਮਾਨ ਕਈ ਵਾਰ ਕਹਿ ਚੁੱਕੇ ਆ ਵੱਡੀਆਂ ਸਟੇਜਾਂ ਦੇ ਉੱਪਰ ਵੀ ਜੋ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮਾਂ, ਮੈਂ ਉਹਨਾਂ ਅੱਗਿਓਂ ਕੱਚਾ ਸ਼ਬਦ ਕੱਟੂੰਗਾ, ਪਰ ਸਰਕਾਰ ਉਹਨੇ ਲਗਭਗ ਢਾਈ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਅਜੇ ਤੱਕ ਜੋ ਕੱਚੇ ਮੁਲਾਜ਼ਮਾਂ ਉਹ ਰੈਗੂਲਰ ਨਹੀਂ ਕੀਤੇ ਗਏ, ਜਿਸ ਕਰਕੇ ਮੁਲਾਜ਼ਮਾਂ ਵਿੱਚ ਰੋਸ ਬਹੁਤ ਆ।
ਹਾਂਜੀ।
ਪਰ ਵਾਰ-ਵਾਰ ਮੀਟਿੰਗਾਂ ਦੇ ਕੇ ਮੁੱਖ ਮੰਤਰੀ ਭਗਵੰਤ ਮਾਨ ਹੋਵੇ ਚਾਹੇ ਵਿੱਤ ਮੰਤਰੀ ਹਰਪਾਲ ਸਿੰਘ ਜੀ ਚੀਮਾ ਹੋਵੇ, ਮੀਟਿੰਗਾਂ ਕਰ ਵੀ ਲੈਂਦੇ ਆ, ਪਰ ਮੀਟਿੰਗਾਂ ਦੇ ਵਿੱਚ ਮੰਨੀਆਂ ਮੰਗਾਂ ਲਾਗੂ ਨਹੀਂ ਕਰ ਰਹੇ, ਜਿਸ ਕਰਕੇ ਕੱਚੇ ਮੁਲਾਜ਼ਮ ਵਿਰੋਧ ਕਰ ਰਹੇ ਨੇ।
ਹਾਂਜੀ।
ਇਸ ਤਰ੍ਹਾਂ ਹੀ ਜੋ ਰੋਪੜ ਥਰਮਲ ਪਲਾਂਟ ਹੈ ਜਾਂ ਗੁਰੂ ਹਰਗੋਬਿੰਦ ਸਾਹਿਬ ਥਰਮਲ ਲਹਿਰਾ ਬਾਬਾ ਹੈ, ਉਸ ਦੇ ਵਿੱਚ ਵੀਹ ਵੀਹ ਸਾਲਾਂ ਤੋਂ ਠੇਕੇਦਾਰਾਂ ਕੋਲ ਕੰਮ ਕੰਮ ਕਰਦੇ ਆ, ਜੋ ਕਿ ਕੱਚੇ ਆ, ਬਹੁਤ ਘੱਟ ਤਨਖਾਹਾਂ ਦੇ ਉੱਪਰ। ਉਹਨਾਂ ਦੀ ਮੰਗ ਇਹ ਹੈ ਵੀ ਸਾਨੂੰ ਰੈਗੂਲਰ ਕੀਤਾ ਜਾਵੇ। ਹਾਂਜੀ ਮੈਡਮ।
ਹਾਂਜੀ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀਆਂ ਮੰਗਾਂ ਜਿਨ੍ਹਾਂ ਨੂੰ ਲੈ ਕੇ ਉਹਨਾਂ ਦਾ ਸੰਘਰਸ਼ ਜਾਰੀ ਹੈ, ਉਸ ਬਾਰੇ ਦੱਸੋ ਜੀ ਸਾਨੂੰ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਵੱਲੋਂ ਲੁਧਿਆਣਾ ਦੇ ਮੀਟਿੰਗ ਕਰਕੇ ਇੱਕ ਵੱਡਾ ਐਲਾਨ ਕੀਤਾ ਗਿਆ ਸੰਘਰਸ਼ ਦਾ ਵੀ ਆਉਣ ਵਾਲੀ ਦੋ ਅਕਤੂਬਰ ਨੂੰ ਜੋ ਹਰਿਆਣੇ ਦੇ ਵਿੱਚ ਵਿਧਾਨ ਸਭਾ ਚੋਣਾਂ ਹੋ ਰਹੀਆਂ ਹਨ, ਉੱਥੇ ਜਾ ਕੇ ਰੇਲਵੇ ਸਟੇਸ਼ਨ ਦੀ ਬੈਕ ਸਾਈਡ ਦੇ ਉੱਪਰ ਜੋ ਡੀਸੀ ਆਫਿਸ ਹੈ, ਦੋ ਅਕਤੂਬਰ ਨੂੰ ਅੰਬਾਲੇ ਦੇ ਵਿੱਚ ਜਾ ਕੇ ਝੰਡਾ ਮਾਰਚ ਕੀਤਾ ਜਾਊਗਾ। ਪੰਜਾਬ ਸਰਕਾਰ ਦੇ ਜੋ ਲਾਰਿਆਂ ਦੀ ਹੈ ਉਹ ਪੋਲ ਖੋਲ੍ਹੀ ਜਾਊਗੀ। ਉਹਨਾਂ ਦੀ ਮੁੱਖ ਮੰਗ ਹੈ ਕਿ ਦੋ ਹਜ਼ਾਰ ਸੋਲਾਂ ਤੋਂ ਸਾਨੂੰ ਪੇ ਕਮਿਸ਼ਨ ਦਾ ਏਰੀਅਰ ਦਿੱਤਾ ਜਾਵੇ ਅਤੇ ਮਹਿੰਗਾਈ ਭੱਤੇ ਦਾ ਜੋ ਬਕਾਇਆ ਦਿੱਤਾ ਜਾਵੇ।
ਹਾਂਜੀ।
ਜਿਸ ਤਰ੍ਹਾਂ ਕੇਂਦਰ ਸਰਕਾਰ ਦਾ ਮਹਿੰਗਾਈ ਭੱਤਾ ਉਹ ਪੰਜਾਹ ਪਰਸੈਂਟ ਹੋ ਚੁੱਕਿਆ, ਪਰ ਪੰਜਾਬ ਦੇ ਮੁਲਾਜ਼ਮਾਂ ਦਾ ਜੋ ਡੀਏ ਅਠੱਤੀ ਪਰਸੈਂਟ ਆ, ਬਾਰਾਂ ਪਰਸੈਂਟ ਦਾ ਫਰਕ ਆ। ਵਾਰ-ਵਾਰ ਮੁਲਾਜ਼ਮ ਇਹੀ ਮੰਗ ਕਰਦੇ ਆ ਕਿ ਮੁਲਾਜ਼ਮਾਂ ਡੀਏ 'ਚ ਬਾਰਾਂ ਪਰਸੈਂਟ ਵਾਧਾ ਕੀਤਾ ਜਾਵੇ, ਪਰ ਪੰਜਾਬ ਸਰਕਾਰ ਲਾਰੇ ਲਾ ਕੇ ਟਾਈਮ ਪਾਸ ਕਰ ਰਹੀ ਆ। ਜਦੋਂ ਆ ਰੈਲੀ ਕੀਤੀ ਸੀ ਚੰਡੀਗੜ੍ਹ ਦੇ ਵਿੱਚ, ਉਸ ਤੋਂ ਬਾਅਦ ਬਾਅਦ ਮੁਲਾਜ਼ਮ ਮਾੜਕਾ ਚੌਂਕ ਵਿੱਚ ਵੀ ਪਹੁੰਚੇ, ਪਰ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦਾ ਓਐਸਡੀ ਆਇਆ, ਉਹਨੇ ਕਿਹਾ ਕਿ ਤੁਹਾਡੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਮੀਟਿੰਗ ਕਰਨਗੇ।
ਹਾਂਜੀ।
ਜਦੋਂ ਮੀਟਿੰਗ ਦਾ ਟਾਈਮ ਆਇਆ ਤਾਂ ਉਸ ਮੀਟਿੰਗ ਤੋਂ ਵੀ ਜੋ ਮੁੱਖ ਮੰਤਰੀ ਭਗਵੰਤ ਮਾਨ ਭੱਜਿਆ, ਜਿਸ ਕਰਕੇ ਜੋ ਪੰਜਾਬ ਦੇ ਲੱਖਾਂ ਮੁਲਾਜ਼ਮਾਂ ਜਾਂ ਪੈਨਸ਼ਨਰ ਆ, ਆਉਣ ਵਾਲੀ ਦੋ ਅਕਤੂਬਰ ਨੂੰ ਹਰਿਆਣਾ ਵਿਧਾਨ ਸਭਾ ਵਿੱਚ ਚੋਣਾਂ ਹੋ ਹੋ ਰਹੀਆਂ ਹਨ, ਉੱਥੇ ਬੱਸ ਸਟੈਂਡ ਦੀ ਬੈਕ ਸਾਈਡ ਦੇ ਉੱਪਰ ਜੋ ਡੀਸੀ ਆਫਿਸ ਆ ਉਹਦੇ ਰੋਸ ਪ੍ਰਦਰਸ਼ਨ ਕਰਨਗੇ ਤੇ ਅੰਬਾਲੇ ਸ਼ਹਿਰ ਦੇ ਵਿੱਚ ਜੋ ਪੰਜਾਬ ਸਰਕਾਰ ਦੀ ਪੋਲ ਵੀ ਖੋਲ੍ਹਣਗੇ ਤੇ ਝੰਡਾ ਮਾਰਚ ਕਰਨਗੇ। ਹਾਂਜੀ ਮੈਡਮ।
ਹਾਂਜੀ, ਧੰਨਵਾਦ ਸਰ ਜੀ।
Thank you madam.
ਹਾਂਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ।